ਕਵਿਤਾ ਗਾਈ ਹੈ, ਇਹਦੇ ਪਰਿਵਾਰ ਵਾਸਤੇ ਦੱਸਿਆ ਕਿ ਇਹਦੇ ਫਾਦਰ ਸਾਹਿਬ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੈ। ਆਪਣੇ ਫਾਦਰ ਸਾਹਿਬ ਦੇ ਇਲਾਜ ਦੇ ਲਈ ਬੱਚੀ ਇਹ ਹਰ ਰੋਜ਼ ਗਰਾਊਂਡ 'ਚ ਆਉਂਦੀ ਹੈ, ਕਵਿਤਾ ਗਾਉਂਦੀ ਹੈ ਉਹਦੇ ਇਲਾਜ ਦੇ ਲਈ। ਹੁਣ ਬੱਚੀ ਰੇਸ ਵੀ ਲਾਈ ਆ, ਗੇੜਾ ਲਾਊਗੀ। ਜਿੰਨਾ ਕੁ ਹੋ ਸਕਦਾ ਬੱਚੀ ਦਾ ਮਾਣ ਸਤਿਕਾਰ ਸਾਰੇ ਜ਼ਰੂਰ ਕਰੋ। ਧੰਨਵਾਦ।
ਰਿੰਕਾ ਅਕਬਰਪੁਰ ਤੇ ਸ਼ਾਮ ਸਿੱਧੂ ਸਾਡੇ ਭਰਾ ਨਾਰਾਇਣਗੜ੍ਹ ਵਾਲੇ ਸਾਡੇ ਭਰਾ ਬਹੁਤ ਬਹੁਤ ਪਹੁੰਚੇ ਨੇ, ਜੀ ਆਇਆਂ ਨੂੰ ਆਖਦੇ ਆ ਇਹਨਾਂ ਭਰਾਵਾਂ ਦਾ ਇੱਥੇ ਪਹੁੰਚਣ ਦੇ ਨਿੱਘਾ ਸਵਾਗਤ।
ਸਾਹਮਣੇ ਕਹਿੰਦੇ ਧਿਆਨਾ ਦਿੜਬੇ ਵਾਲਾ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਹੈ, ਕਈ ਮੋਟਰਸਾਈਕਲਾਂ ਦਾ ਜੇਤੂ ਮੇਰੇ ਵੀਰੋ ਤੁਹਾਡੇ ਸਾਹਮਣੇ ਬੱਲੇ ਬੱਲੇ ਕਰਵਾ ਰਿਹਾ ਹੈ। ਤਾਂ ਇਸੇ ਤਰ੍ਹਾਂ 19 ਤਰੀਕ ਪਿੰਡ ਬੱਲਾਂ ਦੀ ਧਰਤੀ ਜ਼ਿਲ੍ਹੇ ਪਟਿਆਲੇ ਦਾ kabaddi cup ਹੈ। ਆਓ ਬਾਈ ਕੁਲਦੀਪ ਗੁੱਜਰ ਉਹਨਾਂ ਵੱਲੋਂ ਸੱਦਿਆ, ਜਿੱਥੇ ਬੈਸਟਾਂ ਨੂੰ ਬੁਲਟ ਟਰੈਕਟਰ ਦਿੱਤੇ ਜਾਣਗੇ। ਤੇ ਮੇਰੇ ਵੀਰੋ 20 ਤਰੀਕ ਆਓ ਮਾਂ ਖੇਡ ਕਬੱਡੀ ਦਾ ਧਲੇਰ ਕਲਾਂ ਮਲੇਰਕੋਟ ਦੇ ਲਾਗੇ ਵੱਡਾ kabaddi cup ਖੇਡਿਆ ਜਾਣਾ ਹੈ। 21 ਤਰੀਕ ਕਹਿੰਦੇ ਮਾਰੂ ਦੀ ਧਰਤੀ ਗੁਰਲਾਲ ਘਨੌਰ ਦੇ ਪਿੰਡ ਮੇਰੇ ਵੀਰੋ ਐਮਐਲਏ ਸਾਹਿਬ ਦੇ ਵੱਡਾ kabaddi cup ਖੇਡਿਆ ਜਾਣਾ ਹੈ। 22 ਤਰੀਕ ਪਿੰਡ ਕਲੌਦੀ ਦਾ kabaddi cup ਹੈ। ਤੇ ਫਿਰ ਉਸ ਤੋਂ ਬਾਅਦ 29, 30 ਤੇ 31 ਨੂੰ ਆਸਟ੍ਰੇਲੀਆ ਦੀ ਧਰਤੀ ਤੇ ਮੇਰੇ ਵੀਰੋ ਸਿੱਖ ਗੇਮਾਂ ਦੀ ਸ਼ੁਰੂਆਤ ਹੋਊ ਤੇ 3 ਮਹੀਨੇ ਲਗਾਤਾਰ ਆਸਟ੍ਰੇਲੀਆ ਦਾ ਸੀਜ਼ਨ ਚੱਲੂਗਾ। ਸੰਧੂਆ ਛੇੜ ਕਹਾਣੀ।
ਆਓ ਕਹਿੰਦੇ ਸਿੱਖ ਖੇਡਾਂ ਆਸਟ੍ਰੇਲੀਆ ਦੇ ਐਡੀਲੇਡ ਸ਼ਹਿਰ ਦੇ ਵਿੱਚ ਸ਼ੁਰੂ ਹੋਣਗੀਆਂ 29, 30 ਤੇ 31 ਤਰੀਕ ਨੂੰ। ਬਾਤ ਆਪਾਂ ਮੇਰੇ ਵੀਰੋ ਆਸਟ੍ਰੇਲੀਆ ਵਿੱਚ ਪਾਵਾਂਗੇ। ਆਓ ਸਾਹਮਣੇ ਗੋਗੋ ਮੇਰੇ ਵੀਰੋ, ਰਾਏ ਧਰਾਣਾ ਪਿੰਡ ਆ ਗੋਗੋ ਦਾ, ਇਸ ਨੇ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਸਾਹਮਣੇ ਕਹਿੰਦੇ ਚਾਰ ਜਾਫੀ ਧੂਰੀ ਦੀ ਧਰਤੀ ਦੇ, ਇੱਕ ਕੰਨੀ ਤੇ ਖਾਨ ਲੱਗਾ ਹੋਇਆ ਹੈ। ਖਾਨ ਨੇ ਪਹਿਲਾਂ ਟੌਪ ਦਾ ਜੱਫਾ ਲਾਇਆ ਹੈ। ਔਰ ਸਾਹਮਣੇ ਹਲਕੀ ਜਿਹੀ ਕੋਸ਼ਿਸ਼ ਤੇ ਨੰਬਰ ਮੇਰੇ ਉਸ ਸਮੇਂ ਧਾਵੀ ਦੇ ਬਾਹਰ
ਸਾਹਮਣੇ ਭਲਵਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ, ਗੋਲਡੀ ਭਲਵਾਨ ਵਾਲਾ ਯਾਰ ਪੁੱਜਿਆ ਹੋਇਆ ਹੈ। ਬਾਈ ਬਿੱਟੂ ਜਲਵੇੜਾ ਗਰੁੱਪ ਪੁੱਜਿਆ ਹੈ। ਜੈਂਡੀ ਮੋਹਾਲੀ, ਬਾਈ ਸਨੀ ਮੋਹਾਲੀ, ਨਹਰ ਮੋਹਾਲੀ, ਅਮਨ ਸਾਡਾ ਬਾਈ ਸੈਂਪਲਾ, ਤਰਸੇਮ ਖਰੜਰੀ, ਉਹੀ ਵੱਡੀਆਂ ਹਾਜ਼ਰੀਆਂ ਲੈ ਕੇ ਪੁੱਜਿਆ। ਔਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਇਹ ਗੱਭਰੂਆ ਪਾ ਕਬੱਡੀ। ਆਓ ਵੇਖਾਂਗੇ ਗੋਗੋ ਕਹਿੰਦੇ ਇੱਕ ਰੁੜਕੀ ਦੀ ਧਰਤੀ ਦਾ ਗੋਗੋ ਮਾਂ ਖੇਡ ਕਬੱਡੀ ਦਾ ਵੱਡਾ ਮੱਲ, ਦੁਨੀਆ ਦੇ ਵਿੱਚ ਵੱਡਾ ਨਾਮ ਬੱਬਰ ਸ਼ੇਰ ਦਾ, ਪਰ ਆਹ ਰਾਇ ਧਰਾਣੀ ਦੀ ਧਰਤੀ ਦਾ ਗੋਗੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਤੇ ਦੂਜੇ ਪਾਸੇ ਚਾਰ ਨੇ ਉਹ ਖਾਨ ਵਰਗੇ ਧੂਰੀ ਦੀ ਧਰਤੀ ਦੇ ਕਾਲੇ ਨੇ, ਉਹ ਦੁਨੀਆ ਦੇ ਵਿੱਚ ਮਾਂ ਖੇਡ ਕਬੱਡੀ ਜੱਗ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਜਿਹੜੀ ਧਰਤੀ ਦਾ ਲਵਲੀ ਨਿਰਮਾਣ ਅੱਜ ਖਾੜਾ ਲਾਊ ਉੱਚ ਕੋਟੀ ਦਾ, ਉਹ ਗੁਰਦਰਸ਼ਨ ਗੁੱਡੂ ਵਰਗੇ, ਜਿਹੜੀ ਧਰਤੀ ਦੇ ਬਿੰਨੂ ਢਿੱਲੋਂ ਵਰਗੇ, ਜਿਹੜੀ ਧਰਤੀ ਦੇ ਮਿੰਟੂ ਧੂਰੀ ਵਰਗੇ, ਜਿਹੜੀ ਧਰਤੀ ਦੇ ਗੁਰਦਿਆਲ ਨਿਰਮਾਣ ਵਰਗੇ, ਜਿਹੜੀ ਧਰਤੀ ਦੇ ਕਰਮਜੀਤ ਧੂਰੀ ਵਰਗੇ, ਜਿਹੜੀ ਧਰਤੀ ਨੇ ਦੁਨੀਆ ਦੇ ਸਟਾਰ ਗਾਇਕ ਤੇ ਕਲਾਕਾਰ ਪੈਦਾ ਕੀਤੇ, ਉਹ ਧਰਤੀ ਦਾ ਨੌਜਵਾਨ ਮੇਰੇ ਵੀਰ ਅੱਜ ਜੱਫਾ ਖਾ ਗਿਆ।
ਆਓ ਕਿਹੜੇ ਧੂਰੀ ਦੀ ਧਰਤੀ ਦੀ ਗੱਲ ਆ, ਵੱਡੇ ਕਲਾਕਾਰਾਂ ਦੀ ਧਰਤੀ ਆ। ਤੇਜਿੰਦਰ ਸਿੰਘ ਜੀ ਸੇਖੋਂ ਡੀਐਸਪੀ ਸਾਹਿਬ, ਉਹਨਾਂ ਦੀ ਗੱਡੀ ਦੇ ਅੱਗੇ ਕੋਈ ਗੱਡੀ ਲਾ ਗਿਆ ਭਰਾ, ਕਿਰਪਾ ਕਰਕੇ ਬੇਨਤੀ ਆ, ਗੱਡੀ ਦਾ ਨੰਬਰ ਤਾਂ ਭਰਾਵਾਂ ਨੇ ਦੱਸੇ ਨਹੀਂ, ਉਹਨਾਂ ਨੇ ਗੱਡੀ ਕੱਢਣੀ ਆ, ਗੱਡੀ ਸਾਈਡ ਤੇ ਕੀਤੀ ਜਾਵੇ। ਉਹਦੇ ਕਹਿੰਦੇ ਨਰਾਇਣਗੜੀਆ ਸਿਆਮਾ ਸਿੱਧੂ ਪੁੱਜਾ, ਰਿੰਕਾ ਅਕਬਰਪੁਰ, ਕੁਲਦੀਪ ਖੰਗੂੜਾ, ਸੋਨੀ ਪੰਚ ਅਕਬਰਪੁਰ ਵਾਲੇ ਵਿਸ਼ੇਸ਼ ਤੌਰ ਤੇ ਪੁੱਜਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਧਰੋਂ ਸਦੀਕ ਨੇ ਜੱਫਾ ਲਾਤਾ, ਜਗਤਾਰ ਤਾਰਾ ਬਲਾਕ ਸੰਮਤੀ ਚੇਅਰਮੈਨ ਭਰਾ ਧੂਰੀ ਬੇਲੜੇ ਵਾਲਾ, ਉਹ ਕਹਿੰਦਾ ਧਿਆਨਾ ਜੱਫਾ ਲਾਊ ਤੇ 200 ਰੁਪਏ ਦੇ ਮਾਨ ਸਤਿਕਾਰ ਹੋਣਗੇ। ਨੰਬਰਾਂ ਵਾਲੇ ਭਰਾ ਨੂੰ ਫੜਾ ਦਿਆ ਧਿਆਨਿਆ, ਉਹ ਭਲਵਾਨ ਕਬੱਡੀ ਪਾਉਣ ਦੇ ਲਈ ਆ ਗਿਆ। ਆੜਤੀਆਂ ਦੇ ਸਰਾਣੇ ਵਰਗਾ ਸਰੀਰ ਹੈ। ਆਹ ਮੁੰਡਾ ਮੇਰੇ ਵੀਰੋ ਬਾਖੇਡ ਕਬੱਡੀ ਦਾ ਵੱਡਾ ਮੱਲ ਹੈ। ਇਹਨੇ ਕਈ ਮੋਟਰਸਾਈਕਲ ਜਿੱਤੇ ਨੇ, ਦਰਜਨਾਂ ਦੇ ਵਿੱਚ ਇਹ ਮੋਟਰਸਾਈਕਲਾਂ ਦਾ ਜੇਤੂ ਹੈ। ਆਹ ਸੀਜ਼ਨ ਦਾ ਪਹਿਲਾ ਮੋਟਰਸਾਈਕਲ ਇਹਨੇ ਮੇਰੀਆਂ ਅੱਖਾਂ ਦੇ ਸਾਹਮਣੇ ਆਹ ਸੀਜ਼ਨ ਦੇ ਸ਼ੁਰੂਆਤ ਦੇ ਵਿੱਚ ਮੇਰੇ ਵੀਰੋ ਫੂਲਣ ਦੀ ਧਰਤੀ ਹਰਿਆਣੇ ਤੋਂ ਜਿੱਤਿਆ। ਬੰਦ ਕਰ ਲਿਆ ਕਰੋ ਇਹਨੂੰ।
ਆਓ ਜੱਸੇ ਦਿੜਬੇ ਵਾਲੇ ਦੀਆਂ ਗੱਲਾਂ ਹੋਈਆਂ ਮੇਰੇ ਵੀ, ਵੱਡਾ ਜਾਫੀ ਆ ਖੇਡ ਕਬੱਡੀ ਦਾ। ਸਾਹਮਣੇ ਰਾਏ ਧਰਾਣੇ ਦੀ ਧਰਤੀ ਨੇ ਮੇਰੇ ਵੀ ਵੱਡੇ ਵੱਡੇ ਖਿਡਾਰੀ ਪੈਦਾ ਕੀਤੇ ਆ। ਕਦੇ ਕੁਲਦੀਪ ਰਾਏ ਧਰਾਣੇ ਵਾਲੇ ਦੇ ਚਰਚੇ ਹੋਏ ਆ, ਪਰ ਆ ਮੇਰੇ ਵੀਰੋ ਇਸ ਨੇ ਗੋਗੋ ਰਾਏ ਧਰਾਣੇ ਦੀ ਧਰਤੀ ਦਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ। ਆ ਮੁੰਡਾ ਪੋਸੀ ਆ ਮੇਰੇ ਵੀਰੋ।
ਤੇ ਗੁਰਦੀਪ ਸਿੰਘ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਅੱਜ ਮੇਰੇ ਵੀਰੋ ਸ਼ਿੰਗਾਰੇ ਸੰਧੂ ਈਲਬਾਲ ਦੀਆਂ ਯਾਦਾਂ ਨੇ, ਉਹਦੀਆਂ ਯਾਦਾਂ ਦੇ ਲਈ ਸਾਡੇ ਰੰਗਲੇ ਪੰਜਾਬ ਚੋਂ, ਹਰਿਆਣੇ ਚੋਂ, ਉਹ ਵਿਦੇਸ਼ਾਂ ਤੋਂ ਸਾਡੇ ਭਰਾ ਜੁੜਿਆ। ਉਹ ਦਿੜਬੇ ਵਾਲਾ ਅੱਜ ਕਹਿੰਦੇ ਸੰਦੀਪ ਲੂਥਰ ਦੀ ਕੌਡੀ ਦਾ ਵਾਰਸ ਹੈ। ਉਹ ਕਹਿੰਦੇ ਜੱਸੀ ਵਰਗੇ, ਧਿਆਨੇ ਵਰਗੇ, ਔਰ ਰਣੀਏ ਵਰਗੇ, ਸੱਤੀ ਵਰਗੇ, ਜਿਹੜੀ ਧਰਤੀ ਨੇ ਰਾਜ ਝੋਟ ਵਰਗੇ ਦੁਨੀਆ ਦੇ ਆ ਗੁਰਮੇਲ ਕੋਚ ਵਰਗੇ ਮੱਲ ਪੈਦਾ ਕੀਤੇ, ਉਹ ਧਰਤੀ ਦੀ ਟੀਮ ਹੈ। ਕੌਡੀ ਪਾਉਣ ਦੇ ਲਈ ਗੋਗੋ ਰਾਏ ਵਾਲਾ ਅੱਗੇ ਵੱਲ ਵਾਧਾ ਹੋਇਆ ਤੇ ਸ਼ੇਰ ਕਹਾਣੀ।
ਆਓ ਕਹਿੰਦੇ ਗੋਗੋ ਆ ਰਾਏ ਧਰਾਣੇ ਦੀ ਧਰਤੀ ਦਾ ਮੇਰੇ ਵੀਰੋ। ਕਦੇ ਗੱਲਾਂ ਹੁੰਦੀਆਂ ਰੁੜਕੀ ਬਾਰੇ ਗੋਗੋ ਦੀਆਂ, ਜਿਹਨੂੰ ਕਬੱਡੀ ਦਾ ਟਾਈਗਰ ਆਖਿਆ ਗਿਆ, ਕਦੇ ਜਮਸ਼ੇਰ ਬਾਰੇ ਗੋਗੋ ਦੀਆਂ ਗੱਲਾਂ ਆ। ਰਾਏ ਧਰਾਣੇ ਦੀ ਧਰਤੀ ਦਾ ਗੋਗੋ ਮੇਰੇ ਵੀਰੋ ਇਸ ਨੇ ਸ਼ਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ। ਆਓ ਸਾਹਮਣੇ ਕਬੱਡੀ ਮੇਰੇ ਵੀਰੋ, ਇਸ ਸਮੇਂ ਦੇਖਦੇ ਆ ਧੂਰੀ ਵੱਲੋਂ ਹੁਣ ਨੌਜਵਾਨ ਨੇ ਖੇਡ ਮੈਦਾਨ 'ਚ ਪਾਈ ਹੈ ਔਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਿਆ। ਔਰ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਗੋਗੋ ਫੇਰ ਆ ਗਿਆ।
ਤੇ ਗੋਗੋ ਕਹਿੰਦੇ ਫੇਰ ਆ ਗਿਆ। ਧਰਤੀ ਜਲਾਨ ਦੀ ਹੈ ਬਾਖੇਡ ਕਬੱਡੀ ਦਾ ਨਜ਼ਾਰਾ। ਅੱਜ ਚੰਨੇ ਮਯੂਰੀ ਰਲ ਮਿਲ ਕੇ ਬਾਈ ਗੋਲਡੀ ਪਰਿਵਾਰ ਨੇ ਜਿਹੜੇ ਵੱਡਾ kabaddi cup ਧਰਤੀ ਤੇ ਕਰਵਾ ਰਹੇ ਹੈ। ਕੌਡੀ ਪਾਉਣ ਦੇ ਲਈ ਗੋਗੋ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ। ਆਓ ਪਰਲੇ ਪਾਸੇ ਸਦੀਕ ਲੱਗਿਆ ਹੋਇਆ। ਇਹ ਸਦੀਕ ਹੈ, ਇੱਕ ਸਦੀਕ ਗਾਉਂਦਾ ਹੁੰਦਾ 100 ਦਾ ਨੋਟ ਕਿ ਸ਼ਹਿਰ ਗਿਆ ਸੀ ਦੌਰਾ, ਘਰ ਦਾ ਬਣ ਕੇ ਮੋਹਰੀ ਵੇ, ਸੌਦਾ ਪੱਤਾ ਲੈਣ ਲਈ ਤੂੰ ਮੱਲੋ ਜੋਰੀ ਵੇ। ਸ਼ੇਰ ਕਹਾਣੀ ਧਿਆਨਿਆ ਚ ਤਾਰ ਤਾਰੇ ਚੇਅਰਮੈਨ ਦਾ 200 ਰੁਪਇਆ ਫੜ ਲਓ ਨੰਬਰਾਂ ਵਾਲੇ ਭਾਈ ਤੋਂ। ਜੱਫਾ ਧਿਆਨੇ ਨੇ ਠੋਕਦਾ, ਜਰਨੈਲ ਜੈਲੀ ਬੈਠਾ ਕੌਡੀ ਦਾ ਵੱਡਾ ਮਾਲ ਮੇਰੇ ਵੀਰੋ, ਉਹ ਵੀ ਵਿਸ਼ੇਸ਼ ਤੌਰ ਤੇ ਵੱਡੀਆਂ ਹਾਜ਼ਰੀਆਂ ਲੈ ਕੇ ਪੁੱਜਿਆ ਹੋਇਆ। ਧੰਨਵਾਦ ਕਰਦੇ
ਆਓ ਸਾਹਮਣੇ ਅਰਸ਼ ਮੇਰੇ ਵੀ ਦਿੜਬੇ ਵਾਲਾ, ਅਰਸ਼ ਦਿੜਬੇ ਦੀ ਧਰਤੀ ਦਾ ਕਬੱਡੀ ਪਾ ਰਿਹਾ। ਜੇ ਅਰਸ਼ਾਂ ਦੀ ਗੱਲ ਕਰੀਏ, ਸੁਖਮਨ ਦਾ ਵੀਰ ਚੋਲਾ ਸਾਹਿਬ ਦੀ ਧਰਤੀ ਦਾ ਅਰਸ਼ ਮੇਰੇ ਵੀਰੋ, ਦੁਨੀਆ ਦਾ ਮਹਾਨ ਜਾਫੀ। ਇੱਕ ਅਰਸ਼ ਬਰਸਾਲਪੁਰ ਦੀ ਧਰਤੀ ਦਾ, ਇੱਕ ਅਰਸ਼ ਲੋਹਗੜ੍ਹ ਦੀ ਧਰਤੀ ਦਾ, ਇੱਕ ਅਰਸ਼ ਬਰਨਾਲੇ ਦੀ ਧਰਤੀ ਦਾ। ਆ ਅਰਸ਼ ਦਿੜਬੇ ਵਾਲਾ ਮੇਰੇ ਵੀਰੋ ਔਰ ਸਿਰੇ ਦਾ ਨੰਬਰ ਜੋੜਦਾ ਹੋਇਆ। ਔਰ ਅਗਲੀ ਰੇਡ ਪਾਉਣ ਲਈ ਸਾਹਮਣੇ ਔਰ ਧੂਰੀ ਵਾਲਾ ਬਿੰਨੂ ਢਿੱਲੋਂ ਦੇ ਪਿੰਡ ਦਾ, ਲਵਲੀ ਨਿਰਮਾਣ ਦੇ ਪਿੰਡਾਂ ਦਾ ਮੇਰੇ ਵੀਰੋ, ਮਿੰਟੂ ਧੂਰੀ ਦੇ ਪਿੰਡਾਂ ਦਾ ਸ਼ੋਬਰ ਅੰਕ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ। ਤੇ ਅਗਲੀ ਰੇਡ ਆ ਪਾਤੜਾਂ ਦਾ ਏਰੀਆ, ਰਾਏ ਧਰਾਣੇ ਵਾਲਾ ਗੋਗੋ ਆ ਗਿਆ ਸੰਧੂਆ।
ਤੇ ਰਾਏ ਧਰਾਣੇ ਵਾਲਾ ਗੋਗੋ, ਉਧਰੋਂ ਕਹਿੰਦੇ ਕਪਿਆਲ ਵਾਲਾ ਵਿੱਕੀ, ਥਾਣੇਦਾਰ ਗੁਰਦੀਪ ਸਿੰਘ ਦਾ ਪੁੱਤ ਪੁੱਜਿਆ ਹੋਇਆ। ਬਾਖੇੜ ਕਬੱਡੀ ਦਾ ਮੇਰੇ ਵੀਰੋ ਕਪਿਆਲ ਵਾਲਾ ਵਿੱਕੀ ਪੁੱਜਿਆ ਹੋਇਆ। ਇੰਗਲੈਂਡ ਦੀ ਧਰਤੀ ਤੇ ਬੱਲੇ ਬੱਲੇ ਕਰਵਾਈ ਹੈ, ਉੱਚ ਕੋਟੀ ਦਾ ਕੌਡੀ ਦਾ ਮੱਲ ਹੈ ਮੇਰੇ ਵੀਰੋ, ਵੱਡੀਆਂ ਹਾਜ਼ਰੀਆਂ ਲੈ ਕੇ ਪੁੱਜਿਆ ਭਰਾ ਸਾਡਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਿੜਬੇ ਦੀ ਟੀਮ ਫਾਈਨਲ 'ਚ ਪਹੁੰਚ ਗਈ ਹੈ। ਅਗਲੀਆਂ ਦੋਨੋਂ ਟੀਮਾਂ ਨੂੰ ਜਿਹੜਾ ਬਿਲਕੁਲ ਆਖਰੀ ਸੱਦਾ ਉਹ ਸਵਰਨਿਆ।
ਦਿੜਬੇ ਦੀ ਟੀਮ ਫਾਈਨਲ 'ਚ ਪੁੱਜ ਗਈ ਹੈ।
ਸੈਂਪੜੀ ਸਾਹਿਬ
ਤੇ ਨਾਲ ਕਿਹੜੀ ਜਿੱਤੀ ਸੀ ਦੱਸੋ ਵੀ ਜਰਾ।
ਰਾਮ
ਰਾਮ ਕਿਹੜੀ ਜਿੱਤੀ ਸੀ? ਦੜਬਾ ਤਾਂ ਜਿੱਤ ਗਈ, ਕਾਲਾ ਬੋਲਾ ਤੇ ਸੈਂਪਲੀ ਸਾਹਿਬ।
ਕਾਲਾ ਬੋਲਾ, ਕਾਲਾ ਬੋਲਾ, ਕਾਲਾ ਬੋਲਾ ਤੇ ਸੈਂਪਲੀ ਸਾਹਿਬ ਦੇ ਖਿਡਾਰੀ ਜਿਹੜੇ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਸਾਹਮਣੇ ਸਟੇਜ ਸੱਜ ਚੁੱਕੀ ਹੈ, ਲਵਲੀ ਨਿਰਮਾਣ ਦਾ ਅਖਾੜਾ ਮੇਰੇ ਵੀਰੋ, ਗੁਰਦਰਸ਼ਨ ਗੁੱਡੋਰਾਂ ਦਾ, ਆਸਟ੍ਰੇਲੀਆ ਦੀ ਧਰਤੀ ਤੇ ਵੀ ਬੱਲੇ ਬੱਲੇ ਕਰਵਾਉਂਦੇ ਆ। ਤੇ ਸੱਦਾ ਟੀਮਾਂ ਨੂੰ ਜਿਹੜਾ ਬਿਲਕੁਲ ਆਖਰੀ ਆ ਸਵਰਨਿਆ, ਇਹ ਮਜਬੂਰੀਆਂ ਨੇ ਕਮੇਟੀ ਦੀਆਂ। ਕਲਾਕਾਰ ਸਾਡੇ ਪਹੁੰਚ ਚੁੱਕੇ ਨੇ, ਸਜਿੰਦੇ ਪਹੁੰਚ ਚੁੱਕੇ ਆ।
ਬੇਨਤੀ ਆ ਵੀ ਕਾਲਾ ਬੋਲਾ ਤੇ ਸੈਂਪਲੀ ਸਾਹਿਬ,
ਸਾਡਾ ਹੈਲੋ, ਸਾਡਾ ਬਈ ਗੁਰੀ ਰੇਤ ਗੜੀਆ ਆਪਣੇ ਯਾਰਾਂ ਬੇਲੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸ਼ਿੰਗਾਰਾ ਤੇ ਬੇਨੜੇ ਵਾਲਾ ਸ਼ਿੰਗਾਰਾ ਵੀ ਪੁੱਜਿਆ।
ਸੈਂਪਲੀ ਸਾਹਿਬ ਤੇ ਕਾਲਾ ਬੋਲਾ
ਬਾਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਦਾ, ਯਾਰਾਂ ਦਾ ਯਾਰ ਹੈ। ਨੇਨੀ ਬੇਨੜੇ ਵਾਲਾ ਵੀ ਪੁੱਜਿਆ ਹੋਇਆ ਹੈ, ਕਬੱਡੀ ਦਾ ਤਕੜਾ ਮੱਲ ਰਿਹਾ ਹੈ। ਸਾਰੇ ਸੱਜਣਾ ਦਾ ਧੰਨਵਾਦ ਕਰਦੇ ਹਾਂ। ਤਾਰਾ ਭਰਾ ਸਾਡਾ ਚੇਅਰਮੈਨ ਆ ਬਲਾਕ ਸੰਮਤੀ ਧੂਰੀ ਦਾ, ਵੱਡੀ ਟੀਮ ਨਾਲ ਪੁੱਜਿਆ, ਵੱਡੇ ਕਾਫਲੇ ਨਾਲ ਪੁੱਜਿਆ, ਧੰਨਵਾਦ ਕਰਦੇ ਹਾਂ।
ਤੇ ਅਮਨ ਬੇਨੜਾ ਵਧੀਆ ਟ੍ਰੇਨਰ ਆ ਸਾਡਾ ਵੀਰ। ਧੂਰੀ ਜਿੰਮ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਹੁੰਦੀਆਂ, ਅਮਨ ਬੇਨੜੇ ਦੀ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਾ। ਜਗਤਾਰ ਤਾਰਾ ਸਾਡਾ ਛੋਟਾ ਭਰਾ ਚੇਅਰਮੈਨ ਸਾਹਿਬ, ਉਹ ਵੀ ਪੁੱਜਾ। ਵਿੱਕੀ ਵੀ ਪੁੱਜਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਾਲਾ ਬੂਲਾ ਤੇ ਸੈਂਪਲੀ ਸਾਹਿਬ, ਕਾਲਾ ਬੂਲਾ ਤੇ ਸੈਂਪਲੀ ਸਾਹਿਬ, ਸੈਂਪਲੀ ਸਾਹਿਬ ਦੀ ਟੀਮ ਹਰਜੀਤ ਸੈਂਪਲੀ, ਪਰਮਿੰਦਰ ਸੋਮਲ ਤੇ ਬਾਬਰ ਬਾਈ ਦੀ ਸਪਾਂਸਰ ਕੀਤੀ ਹੈ। ਬੇਨਤੀ ਹੈ ਕਿ ਸੈਂਪਲੀ ਸਾਹਿਬ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ, ਕਾਲੇ ਬੂਲੇ ਦੇ ਖਿਡਾਰੀਆਂ ਨੂੰ ਸੱਦਾ ਹੈ।
ਖਿਡਾਰੀਓ ਕੀ ਕਰੀ ਜਾਂਦੇ ਹੋ ਯਾਰ?
ਆ ਜਾਓ ਯਾਰ, ਕਾਲੇ ਬੂਲੇ ਵਾਲੇ ਬਹੁਤ ਦੇਰ ਦੇ ਖੇਡ ਕੇ ਗਏ ਹੋ। ਕਾਲਾ ਬੂਲਾ ਤੇ ਸੈਂਪਲੀ ਸਾਹਿਬ ਆ, ਹਰਜੀਤ ਉਰੀ ਬੈਠੇ ਆ, ਪ੍ਰਧਾਨ ਉਰੀ, ਗੁਰਵਿੰਦਰ ਉਰੀ, ਸਾਡੇ ਵੀਰ, ਉਹਨਾਂ ਦੀ ਟੀਮ ਸਪਾਂਸਰ ਹੈ ਸੈਂਪਲੀ ਦੀ। ਆ ਜਾਓ, ਬੜੀ ਦੂਰੋਂ ਟੀਮ ਆਈ ਹੈ। ਜਦੋਂ ਇੱਥੋਂ ਜਾਈਦਾ ਮੇਰੇ ਵੀਰੋ, ਆ ਚੁੰਡੀ ਦੇ ਲਾਗੇ ਮੋਰਿੰਡਾ ਰੋਡ ਦੇ ਉੱਪਰ ਸੈਂਪਲੀ ਸਾਹਿਬ ਬਹੁਤ ਮਾਣ ਮੱਤਾ ਪਿੰਡ ਹੈ ਮੇਰੇ ਵੀਰੋ, ਉੱਥੇ ਪੁੱਜ ਕੇ ਆਈ ਹੈ।
ਸਾਡਾ ਕਮੇਟੀ ਦਾ ਫੈਸਲਾ ਕਿ ਕਿਰਪਾ ਕਰਕੇ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ।
ਹਾਂਜੀ, ਕਾਲੀ ਗਰੁੱਪ ਮਲੇਰਕੋਟਲਾ, ਉਹ ਸਾਰੇ ਭਰਾ ਜਾਣ, ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣੇ ਆ। ਕਾਲੀ ਗਰੁੱਪ ਮਲੇਰਕੋਟਲਾ, ਚਮਨ ਸਿੱਧੂ ਰੀ ਆ ਜਾਣ। ਉਧਰ ਸਿਆਮਾ ਸਿੱਧੂ ਬੈਠਾ ਪੀਲੀ ਪੱਗ ਬੰਨ੍ਹੀ ਯਾਰ ਸਾਡਾ, ਉਹਦਾ ਵੀ ਧੰਨਵਾਦ। ਰਿੰਕੇ ਰੀ ਪੁੱਜਿਆ, ਸਾਰਿਆਂ ਦਾ ਸਤਿਕਾਰ।
ਸੱਦਾ ਦਿੰਦੇ ਆ
ਚਮਕੌਰ ਸੰਧੂਆ ਕਕਰਾਲੇ ਭਾਈਕਿਆ ਵਾਲਾ, ਬਹੁਤ ਲੰਮਾ ਸਮਾਂ ਕਬੱਡੀ ਖੇਡੀ ਹੈ, ਚਮਕੌਰ ਦਾ ਵੀ ਧੰਨਵਾਦ। ਸ਼ਿੰਗਾਰਾ ਬੇਨੜਾ
ਤੇ ਸੱਦਾ ਦਿੰਦੇ ਆ ਕਿ ਜਿਹੜੇ ਖਿਡਾਰੀ ਕਿਰਪਾ ਕਰਕੇ ਆਵਾਜ਼ਾਂ ਪੈ ਰਹੀਆਂ ਨੇ, ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਦੂਜਾ ਸੈਮੀਫਾਈਨਲ ਮੁਕਾਬਲਾ ਕਾਲਾ ਬੋੜਾ ਤੇ ਸੈਂਪੜੀ ਸਾਹਿਬ ਦਾ ਖੇਡਿਆ ਜਾਣਾ ਹੈ। ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਸੱਦਾ, ਜਲਦੀ ਗਰਾਊਂਡ ਦੇ ਵਿੱਚ ਆ ਜਾਓ। 65 ਕਿਲੋ ਦੇ ਫਾਈਨਲ ਦੀਆਂ, 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। 65 ਕਿਲੋ ਦਾ ਫਾਈਨਲ ਵੀ ਨਾਲ ਦੀ ਨਾਲ ਕਬੱਡੀ ਓਪਨ ਦੇ।
ਹੈਲੋ ਜੱਸਾ ਖਾਲਸਾ ਜੀ ਸਾਡੇ ਵੀਰ।